ਕਾਲਸਨਾ ਖੜੇ ਆ, ਜਿੱਥੋਂ ਦੇ ਸਰਪੰਚ ਨੂੰ ਪੰਦਰਾਂ ਅਗਸਤ ਤੇ ਇੱਕ ਗੁਰਸਿੱਖ ਹੋਣ ਦੇ ਨਾਤੇ ਲਾਲ ਕਿਲੇ ਦੇ ਅੰਦਰ ਹੈ ਜਿਹੜਾ ਐਂਟਰ ਨਹੀਂ ਹੋਣ ਦਿੱਤਾ ਗਿਆ, ਜਦੋਂ ਕਿ ਕੇਂਦਰ ਦੀ ਸਰਕਾਰ ਵੱਲੋਂ ਆਜ਼ਾਦੀ ਦਿਵਸ ਤੇ ਉਸ ਨੂੰ ਆਪ ਹੀ ਸੁਨੇਹਾ ਜਿਹੜਾ ਵਿਸ਼ੇਸ਼ ਤੌਰ ਤੇ ਭੇਜਿਆ ਗਿਆ ਸੀ। ਸੁਨੇਹਾ ਕਿਉਂ ਆਇਆ ਲਾਲ ਕਿਲੇ ਤੋਂ, ਕਿਉਂ ਆਇਆ ਸੈਂਟਰ ਸਰਕਾਰ ਵੱਲੋਂ? ਕਿਉਂਕਿ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਚੌਦਾਂ ਹਜ਼ਾਰ ਦੇ ਵਿੱਚੋਂ ਕੁਝ ਪਿੰਡ, ਛੇ ਦੇ ਕਰੀਬ ਪਿੰਡ ਨੇ ਜਿਹੜੇ ਪੰਜਾਬ ਤੋਂ ਚੁਣੇ ਗਏ ਸੀ, ਜਿਨ੍ਹਾਂ ਨੇ ਆਪਣੇ ਪਿੰਡ ਦੀ ਨੁਹਾਰ ਇੰਨੀ ਵਧੀਆ ਬਣਾ ਦਿੱਤੀ ਕਿ ਸੈਂਟਰ ਦੀ ਸਰਕਾਰ ਨੇ ਉਹਨਾਂ ਨੂੰ ਸਨਮਾਨ ਲਈ ਬੁਲਾਇਆ। ਪਰ ਜਦੋਂ ਸਰਪੰਚ ਲਾਲ ਕਿਲੇ ਦੇ ਅੰਦਰ ਉਹ ਸਨਮਾਨ ਲੈਣ ਲਈ ਜਾਂਦਾ ਹੈ, ਤਾਂ ਇੱਕ ਅੰਮ੍ਰਿਤਧਾਰੀ ਹੋਣ ਕਰਕੇ ਔਰ ਛੋਟੀ ਸ੍ਰੀ ਸਾਹਿਬ ਪਾਈ ਹੋਣ ਕਰਕੇ ਉਸ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਂਦਾ। ਉਸ ਗੱਲ ਨੂੰ ਭਖਦੇ ਨੂੰ ਅੱਜ ਅੱਠ ਦਿਨ ਦੇ ਕਰੀਬ ਸਮਾਂ ਜਿਹੜਾ ਹੋ ਚੁੱਕਿਆ, ਕਿਉਂਕਿ ਸੂਬੇ ਪੰਜਾਬ ਦੇ ਅੰਦਰ ਮੀਡੀਆ ਤੋਂ ਇਹ ਆਵਾਜ਼ ਗਈ ਕਿ ਇੱਕ ਅੰਮ੍ਰਿਤਧਾਰੀ ਸਿੱਖ ਨਾਲ ਧੱਕਾ ਹੋਇਆ, ਔਰ ਇਸ ਧੱਕੇ ਨੂੰ ਦੇਖਦੇ ਦੇਖਦੇ ਅੱਜ ਪਿੰਡ ਦੇ ਅੰਦਰ ਹੈ ਜਿਹੜਾ ਇਜਲਾਸ ਬੁਲਾਇਆ ਗਿਆ, ਜਿਸ ਵਿੱਚ ਮਾਨ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਪਿੰਡ ਦੇ ਵਸਨੀਕ ਨੇ, ਆਲੇ ਦੁਆਲੇ ਪਿੰਡਾਂ ਦੇ ਸਰਪੰਚ ਨੇ, ਲੁਬਾਣਾ ਸਾਹਿਬ ਆਏ ਨੇ ਔਰ ਹੋਰ ਬੁੱਧੀਜੀਵੀਆਂ ਨੇ ਵੀ ਅੱਜ ਇੱਥੇ ਸ਼ਮੂਲੀਅਤ ਕੀਤੀ ਹੈ। ਗੱਲਬਾਤ ਕਰਾਂਗੇ ਕਿ ਕਿਉਂ ਇਹ ਅਵਾਰਡ ਹੈ ਜਿਹੜਾ ਅੱਜ ਮੋੜਨ ਦਾ ਫੈਸਲਾ ਇਜਲਾਸ ਦੇ ਵਿੱਚ ਲੈ ਲਿਆ ਗਿਆ। ਮੈਂ ਆਪ ਜੀ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਇਜਲਾਸ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਇਹ ਜੋ ਅਵਾਰਡ ਸਾਨੂੰ ਜਲੀਲ ਕਰਕੇ ਦਿੱਤਾ ਗਿਆ, ਉਹ ਅਸੀਂ ਨਹੀਂ ਰੱਖਣਾ, ਤੁਸੀਂ ਆਪਣਾ ਵਾਪਸ ਲੈ ਲਓ। ਸਾਡੇ ਨਾਲ ਮਾਨ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਵਿਸ਼ੇਸ਼ ਤੌਰ ਤੇ ਇਜਲਾਸ 'ਚ ਪਹੁੰਚੇ ਨੇ। ਮਾਨ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਫੈਸਲਾ ਹੋ ਗਿਆ ਵੀ ਅਵਾਰਡ ਹੈ ਅਸੀਂ ਕੇਂਦਰ ਨੂੰ ਵਾਪਸ ਮੋੜਨਾ?
ਦੁੱਖ ਦੀ ਗੱਲ ਹੈ ਜੀ, ਅਵਾਰਡ ਬੜੀ ਮਿਹਨਤ ਤੋਂ ਬਾਅਦ ਮਿਲਦੇ ਨੇ ਔਰ ਇਹ ਪਿੰਡ ਲਾਇਕ ਹੈ ਇਸ ਦੇ ਕਿ ਇਹਨੂੰ ਅਵਾਰਡ ਦਿੱਤਾ ਜਾਵੇ। ਪਹਿਲੀ ਗੱਲ ਤਾਂ ਇਹ ਦੋਨੇ ਸਰਪੰਚਾਂ ਸਾਬਕਾ ਇਹ ਪ੍ਰੈਜ਼ੈਂਟ ਖੜੇ ਨੇ, ਕੋਈ ਮਸਲਾ ਨਹੀਂ, ਔਰ ਸਰਬਸੰਮਤੀ ਨਾਲ ਬਣੇ ਨੇ। ਔਰ ਪਰਲੇ ਪਾਸੇ ਪਾਰਕ ਹੈ, ਕਮਾਲ ਦੀਆਂ ਸੜਕ ਤੇ ਗਲੀਆਂ ਸਾਫ਼ ਸੁਥਰੀਆਂ ਨੇ, ਲੋਕ ਵੇਖੋ ਕਿੱਡੇ ਕਮਾਲ ਦੇ ਨੇ। ਇਸ ਪਿੰਡ ਦੇ ਲਾਇਕ ਸੀ ਕਿ ਇਹਨਾਂ ਨੂੰ ਸਨਮਾਨ ਮਿਲੇ।
ਕਹਿੰਦੇ ਵਿਸ਼ੇਸ਼ ਗੱਲ ਰਹੀ ਕਿ ਸਰਪੰਚ ਸਾਹਿਬ ਨੂੰ ਸਰਬਸੰਮਤੀ ਨਾਲ ਤਾਂ ਬਣਾਇਆ ਸੀ, ਅੰਮ੍ਰਿਤਧਾਰੀ ਨੇ ਔਰ ਇਮਾਨਦਾਰ।
ਬਿਲਕੁਲ, ਇਹ ਸਾਡੇ ਮੰਨਿਆ ਜਾਂਦਾ ਹੈ, ਮੰਨਿਆ ਹੀ ਨਹੀਂ, ਇਹਨੂੰ ਅਸੀਂ ਕੋਈ ਅੱਜ ਦੇ ਨਹੀਂ, ਬਹੁਤ ਪਹਿਲਾਂ ਤੋਂ ਮੰਨਦੇ ਹਾਂ। ਸਾਡੀ ਅੱਖਾਂ 'ਚ ਅਕੀਦਾ ਆ ਜਾਂਦਾ ਜਦੋਂ ਕੋਈ ਅੰਮ੍ਰਿਤਧਾਰੀ ਸਿੰਘ ਸਾਡੇ ਸਾਹਮਣੇ ਆਉਂਦਾ ਕਿ ਨਹੀਂ ਯਾਰ, ਇਹ ਬੰਦਾ ਤਾਂ ਸੱਚਾ ਹੀ ਹੋਊਗਾ। ਨੋ ਡਾਊਟ ਕੁਝ ਬੰਦੇ ਇਹੋ ਜਿਹੇ ਵੀ ਨਿਕਲੇ ਨੇ ਜਿਨ੍ਹਾਂ ਤੇ ਗੁੱਸਾ ਵੀ ਆਉਂਦਾ, ਪਰ ਇਹ ਉਸ ਤਰ੍ਹਾਂ ਦੀ ਸ਼ਰਾਫਤ ਵਾਲੇ ਸੀ, ਇਸੇ ਲਈ ਪਿੰਡ ਨੇ ਇਹ ਸਨਮਾਨ ਵੀ ਦਿੱਤਾ ਸੀ।
ਪੁਰਾਤਨ ਭਾਵਨਾ ਆਪਾਂ ਕਹੀਏ ਤਾਂ ਚੱਲਦੀ ਆ ਰਹੀ ਹੈ।
ਬਿਲਕੁਲ, ਔਰ ਇਹ ਵੀ ਦਾਅਵਾ ਕਰਦੇ ਨੇ ਕਿ ਇਸ ਫੀਲਡ ਨੂੰ ਇਹ ਸਮਝਦੇ ਨੇ, ਤਾਂ ਹੀ ਤਾਂ ਪ੍ਰਧਾਨ ਮੰਤਰੀ ਸਾਹਿਬ ਪੱਗ ਬੰਨ੍ਹ ਕੇ ਹਰ ਥਾਂ ਤੇ ਮੱਥਾ ਟੇਕਦੇ ਨੇ, ਹਰ ਗੁਰੂ ਜੋ ਵੀ ਸਾਡਾ ਗੁਰਪੁਰਬ ਹੋਵੇ ਜਾਂ ਸ਼ਹੀਦੀ ਦਿਹਾੜਾ ਹੋਵੇ ਜਾਂਦੇ ਨੇ। ਹੁਣ ਵੀ ਆਂਹਦੇ ਨੇ ਨੌਵੇਂ ਪਾਤਸ਼ਾਹੀ ਦਾ ਦਿਨ ਮਨਾਉਣਾ ਹੈ। ਇਹ ਜਿਹੜੇ ਸਾਡੇ ਹੋਮ ਮਿਨਿਸਟਰ ਨੇ, ਇਹ ਵੀ ਅਕਾਲ ਤਖਤ ਸਾਹਿਬ ਤੇ ਆ ਚੁੱਕੇ ਨੇ, ਆਪਾਂ ਫੋਟੋਆਂ ਵੇਖ ਚੁੱਕੇ ਹਾਂ, ਪੂਰੀ ਦਸਤਾਰ ਸਜਾਈ ਸੀ। ਕੀ ਇਹ ਦੋਨੇ ਦੱਸਣਗੇ ਕਿ ਜਦੋਂ ਇਹ ਗੁਰਦੁਆਰਾ ਸਾਹਿਬ 'ਚ ਜਾਂਦੇ ਨੇ ਜਾਂ ਕਿਸੇ ਵੀ ਜਗ੍ਹਾ ਜਾਂਦੇ ਨੇ, ਕਿ ਉਦੋਂ ਆਏ ਅੰਮ੍ਰਿਤ ਛਕੇ ਵਾਲੇ ਬੰਦੇ ਉਹਨਾਂ ਦੇ ਅੱਗੇ ਪਿੱਛੇ ਨਹੀਂ ਹੁੰਦੇ, ਜਾਂ ਜਿਹਨੂੰ ਉਹ ਮਿਲਣ ਜਾਂਦੇ ਨੇ ਉਹਦੇ ਹੀ ਅੰਮ੍ਰਿਤ ਨਹੀਂ ਛਕਿਆ ਹੁੰਦਾ?
ਦੱਸਣਗੇ ਇਹ ਕੀ ਉੱਥੇ ਕੀ ਉੱਥੇ ਚਾਰ ਕਿੰਨਾ ਫੁੱਟੀ ਜਾਂ ਤਿੰਨ ਫੁੱਟੀਆਂ ਸ਼ਮਸ਼ੀਰਾਂ ਤਲਵਾਰਾਂ ਨਹੀਂ ਪਈਆਂ ਹੁੰਦੀਆਂ?
ਜਾਂ ਕਿਰਪਾਨ ਨਹੀਂ ਪਾਈ ਹੁੰਦੀ।
ਕੀ ਇਹ ਦੱਸਣਗੇ ਜਦੋਂ ਅਸੀਂ ਬਚਾਉਂਦੇ ਰਹੇ ਹਾਂ ਜਾਂ ਜਦੋਂ ਉਧਰੋਂ ਦਰਰਾ ਖੈਬਰ ਤੋਂ ਜਿਹੜੇ ਲੋਕ ਆਉਂਦੇ ਸੀ ਉਹਨਾਂ ਨੂੰ ਵਾਪਸ ਭੇਜਿਆ ਨੌ ਸੌ ਸਾਲ ਬਾਅਦ, ਉਹ ਕਿਹਦੇ ਨਾਲ ਭੇਜਿਆ ਸੀ? ਸ਼ਮਸ਼ੀਰਾਂ ਨਾਲ ਹੀ ਸੀ। ਚਲੋ ਉਹਨੂੰ ਵੀ ਛੱਡੋ, ਪ੍ਰੈਜ਼ੈਂਟ ਟਾਈਮ 'ਚ ਜਦੋਂ ਇਹ ਗੱਲਾਂ ਕਰਦੇ ਨੇ, ਕੀ ਇਹਨਾਂ ਦੇ ਰੱਖਿਆ ਮੰਤਰੀ ਨੇ ਜਾ ਕੇ ਖੁਦ ਨਾਅਰੇ ਨਹੀਂ ਲਵਾਏ ਸੀਗੇ ਬੋਲੇ ਸੋ ਨਿਹਾਲ ਦੇ ਫੌਜੀਆਂ ਤੋਂ?
ਬਿਲਕੁਲ।
ਉਹਨਾਂ 'ਚ ਅੰਮ੍ਰਿਤਧਾਰੀ ਵੀ ਸੀਗੇ। ਕੀ ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ? ਜੇ ਪਤਾ ਹੈ ਤਾਂ ਮੈਨੂੰ ਇਹ ਦੱਸੋ ਇਹਨਾਂ ਨੇ ਐਕਸ਼ਨ ਕੀ ਕੀਤਾ ਹੈ। ਮੰਨ ਲਓ ਇੱਕ ਆਫੀਸਰ ਨੇ ਗਲਤੀ ਕਰਤੀ, ਜਦ ਕਿ ਆਫੀਸਰ ਆਈਪੀਐਸ ਹੁੰਦਾ ਸੀ, ਉਹ ਆਈਪੀਐਸ ਸੀ, ਕੀ ਆਈਪੀਐਸ ਆਫੀਸਰ ਨੂੰ ਇਹ ਨਹੀਂ ਪਤਾ ਦੋ ਸੌ ਪਚਾਨਵੇਂ ਇਹ ਕੀ ਹੈ? ਕੀ ਇਹ ਇਹਨਾਂ ਦੇ ਧਾਰਮਿਕ ਚਿੰਨ੍ਹਾਂ ਦਾ ਬੇਅਦਬੀ ਨਹੀਂ, ਹਨਨ ਨਹੀਂਗਾ? ਇਹਨਾਂ ਦੇ ਅਧਿਕਾਰਾਂ ਦਾ ਹਨਨ ਨਹੀਂਗਾ? ਜੇ ਹੈ ਤਾਂ ਇਹ ਦੱਸਣਗੇ ਉਸ ਆਫੀਸਰ ਤੇ ਕਾਰਵਾਈ ਕੀ ਹੋਈ ਹੈ, ਜਾਂ ਇਹਨਾਂ ਨੇ ਮਾਫੀ ਮੰਗੀ ਹੈ, ਜਾਂ ਈਵਨ ਗ੍ਰਹਿ ਮੰਤਰੀ ਨੇ ਇੱਕ ਸ਼ਬਦ ਵੀ ਬੋਲਿਆ, ਪ੍ਰਾਈਮ ਮਿਨਿਸਟਰ ਨੇ ਬੋਲਿਆ, ਹੋਰ ਛੱਡੋ ਯਾਰ, ਸਾਡੇ ਮੁੱਖ ਮੰਤਰੀ ਨੇ ਬੋਲਿਆ ਜੋ ਮਾੜੀ ਮਾੜੀ ਗੱਲ ਤੇ ਬੋਲਦਾ। ਇੱਕ ਸਰਪੰਚ ਨਾਲ ਪਹਿਲਾਂ ਵੀ ਬੋਲ ਚੁੱਕਿਆ ਉਹ ਵੀ ਇਹਦੇ ਨਾਲ ਇੱਕ ਨਸ਼ੇ ਵੇਚਣ ਵਾਲੀ ਨੇ ਕਹਿਤਾ ਤਾਂ ਰਾਤ ਨੂੰ ਹੀ ਫੋਨ ਕਰ ਲਿਆ। ਨੌ ਤੋਂ ਦਸ ਦਿਨ ਹੋ ਚੱਲੇ ਨੇ, ਇਹਨਾਂ ਨਾਲ ਗੱਲ ਕੀਤੀ। ਇੱਕ ਬਹੁਤ ਹੀ ਬਾਕਮਾਲ ਪਿੰਡ ਜਿਹਨੂੰ ਸਨਮਾਨਿਤ ਕੀਤਾ ਜਾ ਰਿਹਾ ਇਸ ਦੇਸ਼ ਦੇ, ਉਹਦੇ ਸਰਪੰਚ ਨੇ, ਉਹਨਾਂ ਨਾਲ ਇਹ ਬਹੁਤ ਵੱਡੀ ਬਦਤਮੀਜ਼ੀ ਹੋਈ ਹੈ, ਸਾਡੇ ਕਕਾਰਾਂ ਦਾ ਹਨਨ ਹੋਇਆ। ਕੀ ਇਹ ਬੋਲਣਗੇ ਮੁੱਖ ਮੰਤਰੀ ਸਾਹਿਬ ਜਾਂ ਸਿਰਫ ਵਿਖਾਉਣ ਨੂੰ ਦਸਤਾਰ ਸਜਾਉਂਦੇ ਨੇ? ਕੀ ਸਾਡਾ ਐਮਐਲਏ ਬਦਕਿਸਮਤੀ ਨਾਲ ਉਹਨੂੰ ਪਤਾ ਹੈਗਾ ਕਿ ਆਪਦੀ ਕਨਸਟੀਟਿਊਂਸੀ ਨੂੰ ਰਿਪਰੈਜ਼ੈਂਟ ਕਿਵੇਂ ਕੀਤਾ ਜਾਂਦਾ ਹੈ? ਬੋਲਣਗੇ? ਕੀ ਸਾਡੇ ਐਮਪੀ ਪਟਿਆਲੇ ਵਾਲੇ, ਕੀ ਉਹਨਾਂ ਨੇ ਉੱਥੋਂ ਦੇ ਸਪੀਕਰ ਤੇ ਉੱਥੋਂ ਦਾ ਜੋ ਵੀ ਹਾਊਸ ਦਾ ਲੀਡਰ ਹੈ ਹਾਊਸ ਦਾ, ਉਹਦੇ ਨਾਲ ਗੱਲ ਕੀਤੀ? ਕੀ ਇਹਨਾਂ ਦੀ ਪਾਰਟੀ ਦਾ ਪ੍ਰਧਾਨ ਬੋਲਿਆ ਸੈਂਟਰ ਵਾਲਾ? ਕਿੰਨੇ ਮਿਨਿਸਟਰ ਨੇ ਜਾਂ ਜਿਹੜੇ ਇਹਨਾਂ ਦੀ ਪਾਰਟੀ 'ਚ ਬੀਜੇਪੀ 'ਚ ਨੇ ਸਿੱਖ ਨੇ, ਉਹਨਾਂ ਨੇ ਗੱਲ ਕੀਤੀ? ਜੇ ਨਹੀਂ ਕੀਤੀ ਤਾਂ ਫਿਰ ਇਹ ਕਿਹੜੀ ਗੱਲ ਦੇ ਨੇ?
ਤੁਸੀਂ ਤਾਂ ਮਾਨ ਸਾਹਿਬ ਗੱਲ ਕਰੀ ਜਾਂਦੇ ਹੋ ਸੈਂਟਰ ਦੇ ਮਿਨਿਸਟਰਾਂ ਦੀ, ਪੰਜਾਬ ਦੇ ਮੁੱਖ ਮੰਤਰੀ ਦੀ। ਅਰੇ ਸਾਡੀ ਸਰਵਉੱਚ ਸੰਸਥਾ ਸ਼੍ਰੋਮਣੀ ਕਮੇਟੀ, ਉਹਦਾ ਕੋਈ ਆਗੂ ਨੇ ਫੋਨ ਤੱਕਰ ਨਹੀਂ ਕੀਤਾ।
ਆਹ ਗੱਲ ਹੈ ਸਭ ਤੋਂ ਮਾੜੀ ਗੱਲ।
ਮਿਲਣਾ ਤਾਂ ਬਹੁਤ ਜ਼ਰੂਰੀ ਗੱਲ।
ਔਰ ਇੱਕ ਹੋਰ ਵੇਖੋ, ਕੱਲੀ ਸ਼੍ਰੋਮਣੀ ਕਮੇਟੀ ਨਹੀਂ, ਇਹ ਜਿਹੜੇ ਪੰਥ ਦੇ ਨਾਂ ਤੇ ਪਾਰਟੀਆਂ ਬਣ ਰਹੀਆਂ ਨੇ, ਹਰ ਰੋਜ਼ ਚੁੱਲ੍ਹੇ ਕਹਿ ਲਓ।
ਚੁੱਲ੍ਹੇ ਚੱਲ ਰਹੇ, ਚੁੱਲ੍ਹੇ
ਹੁਣ ਦੱਸਣਗੇ ਉਹਨਾਂ ਚੁੱਲ੍ਹਿਆਂ ਤੇ ਬਣ ਕੀ ਰਿਹਾ, ਪੱਕ ਕੀ ਰਿਹਾ? ਤੇ ਜੇ ਸਹੀ ਬਣ ਰਿਹਾ ਜਿਹਦੇ ਨਾਲ ਪੰਜਾਬ ਦਾ ਫਾਇਦਾ ਹੋਊਗਾ, ਪੰਜਾਬ ਦੇ ਲੋਕਾਂ ਨੂੰ ਬਹੁਤ ਮਤਲਬ ਸਹੀ ਤਰ੍ਹਾਂ ਦਾ ਭੋਜਨ ਮਿਲੂਗਾ, ਤਾਂ ਫਿਰ ਇਹਨਾਂ ਦੀ ਗੱਲ ਕਿਉਂ ਨਹੀਂ ਕੀਤੀ? ਦੱਸਣਗੇ ਆਏ ਕਿਉਂ ਨਹੀਂ? ਇੱਕ ਕੁੜੀ ਨਾਲ ਪਹਿਲਾਂ ਹੋ ਚੁੱਕੀ ਹੈ ਬਦਤਮੀਜ਼ੀ ਜਦੋਂ ਰਾਜਸਥਾਨ 'ਚ ਪੇਪਰ ਦੇਣ ਗਈ ਸੀ, ਤਾਂ ਕਮ ਸੇ ਕਮ ਉਹਨਾਂ ਦੀ ਅਸੈਂਬਲੀ ਨੇ ਨੋਟਿਸ ਲਿਆ, ਇੱਕ ਗੱਲ ਦੀ ਮਾਫੀ ਮੰਗੀ, ਅਫੀਸਰਾਂ ਨੂੰ ਵੀ ਤਾੜਨਾ ਕੀਤੀ, ਸੈਂਟਰ ਵਾਲਿਆਂ ਨੇ ਤਾਂ ਉਹ ਵੀ ਨਹੀਂ ਕੀਤੀ।
ਰਾਜਸਥਾਨ 'ਚ
ਇਹ ਕੀ ਹੋ ਰਿਹਾ ਬਾਈ ਜੀ? ਇਹ ਮੈਸੇਜ ਦੇ ਰਹੇ ਨੇ ਸਾਨੂੰ ਕਿ ਤੁਸੀਂ ਪੱਗਾਂ ਬੰਨੋ, ਦਾੜੇ ਨੂੰ ਵੀ ਪ੍ਰਕਾਸ਼ ਕਰੋ, ਪਰ ਕਕਾਰ ਨਹੀਂ ਚਾਹੀਦੇ। ਇਹ ਸਾਨੂੰ ਬਿਨਾਂ ਆਤਮਾ ਦੇ ਸਿੱਖ ਚਾਹੁੰਦੇ ਨੇ,
ਦਿਖਾਵੇ ਦੇ ਸਿੱਖ ਚਾਹੁੰਦੇ।
ਦਿਖਾਵੇ ਦੇ ਸਿੱਖ ਚਾਹੁੰਦੇ ਨੇ। ਜਿਹੜਾ ਬੰਦਾ ਕਿਸੇ ਮਜਲੂਮ ਲਈ ਖੜਾ ਹੋ ਸਕੇ, ਜਿਹਦੀ ਤਾਕਤ ਸਾਨੂੰ ਉਹ ਕਕਾਰ ਬਖਸ਼ਦਾ ਹੈ, ਇਹ ਉਸ ਤੋਂ ਰਹਿਤ ਕਰਨਾ ਚਾਹੁੰਦੇ ਨੇ ਸਾਨੂੰ।
ਜੇ ਸਿੱਖ ਦੇ ਅੰਦਰ ਕੌਮ ਪ੍ਰਤੀ ਜਨੂਨ ਹੋਵੇ,
ਦਰਦ ਹੀ ਨਹੀਂਗਾ। ਤੁਸੀਂ ਕਿਸੇ ਵੀ ਇਨਸਾਨ ਪ੍ਰਤੀ, ਇਕੱਲਾ ਸਿੱਖ ਨਹੀਂ, ਹਿੰਦੂ ਪ੍ਰਤੀ, ਮੁਸਲਮਾਨ ਪ੍ਰਤੀ ਜੇ ਧੱਕਾ ਹੋ ਰਿਹਾ, ਅਸੀਂ ਖੜ ਹੀ ਨਹੀਂ ਸਕਦੇ, ਤਾਂ ਫਿਰ ਸਿੱਖ ਕਿਵੇਂ ਹੋਏ? ਗੁਰੂਆਂ ਨੇ ਸਿਖਾਇਆ ਕੀ ਹੈ? ਇਹ ਚਾਹੁੰਦੇ ਨੇ ਨਹੀਂ ਤੁਸੀਂ ਇਹ ਜੇ ਨਹੀਂ ਚਾਹੀਦੇ। ਜਦੋਂ ਅਸੀਂ ਬਿੱਲ ਪਾਸ ਕੀਤੇ ਖੇਤੀਬਾੜੀ ਦੇ, ਪੰਜਾਬ ਵਾਲੇ ਕਿਉਂ ਉੱਠ ਕੇ ਆ ਗਏ? ਇਹ ਦਾੜੀਆਂ ਵਾਲੇ ਕਿਉਂ ਬਹਿ ਗਏ ਆ ਕੇ ਟਿੱਕਰੀ ਤੇ ਸਿੰਘੂ? ਇਹਨਾਂ ਨੂੰ ਉਹਦਾ ਗੁੱਸਾ ਹੈ। ਚਲੋ ਉਹਨਾਂ ਨੂੰ ਹੈ, ਉਹਨਾਂ ਨੂੰ ਮੈਸੇਜ ਕਿਹਨੇ ਦੇਣਾ? ਆ ਸਾਡੇ ਵਾਲੇ ਨੇ, ਜਿਹੜਾ ਮੁੱਖ ਮੰਤਰੀ ਹੈ, ਆ ਸਾਡੇ ਐਮਐਲਏ ਨੇ, ਸਾਡੇ ਐਮਪੀ ਨੇ, ਇਹ ਕਾਹਦੇ ਲਈ ਸਾਡੇ ਰਿਪਰੈਜ਼ੈਂਟੇਟਿਵ ਨੇ? ਜਾਂ ਸਾਡੀ ਸ਼੍ਰੋਮਣੀ ਕਮੇਟੀ ਜਾਂ ਸਾਡੇ ਸੋ ਕਾਲਡ ਪੰਥਕ ਦਲ ਕਿੱਧਰ ਗਏ ਨੇ? ਹੁਣ ਤੁਹਾਨੂੰ ਦੱਸਾਂ, ਕੱਲ ਤੇ ਪਰਸੋਂ ਚ ਹੀ ਆ ਤੁਹਾਡੇ ਚੈਨਲਾਂ ਦੀ ਬ੍ਰੌਡਕਾਸਟਿੰਗ ਤੋਂ ਬਾਅਦ ਇਹਨਾਂ ਕੋਲੇ ਆਉਣਗੇ। ਮੈਂ ਤੁਹਾਨੂੰ ਹੁਣ ਕਹਿ ਰਿਹਾ ਲਿਖ ਕੇ, ਨਾਲ ਕਿ ਮੈਂ ਬੋਲ ਰਿਹਾ, ਇਹਨਾਂ ਨੂੰ ਸ਼ਰਮ ਵੀ ਆਊਗੀ, ਉਹਨਾਂ ਨੂੰ ਫੇਰ ਵੀ ਆਉਣਗੇ। ਇਹ ਲੋਕ ਕੌਣ ਨੇ? ਇਹ ਦਿਖਾਵੇ ਵਾਲੇ ਨੇ। ਜਦੋਂ ਇਹਨਾਂ ਨੂੰ ਲੱਗਦਾ ਨਾ ਰੌਲਾ ਪੈ ਗਿਆ, ਫਿਰ ਇਹ ਆ ਜਾਂਦੇ ਨੇ, ਨਹੀਂ ਤਾਂ ਇਹ ਆਂਦੇ ਨੇ ਮਰੋ। ਵਰਨਾ ਇੱਕ ਨੰਬਰ ਸਟੇਟ, ਸਭ ਤੋਂ ਅਖੀਰਲਾ ਸਟੇਟ ਕਿਵੇਂ ਹੋ ਗਿਆ? ਇਹ ਇਹਨਾਂ ਬਦਨੀਅਤੀ ਲੋਕਾਂ ਕਰਕੇ ਹੋਇਆ। ਮੈਂ ਦੁਬਾਰਾ ਮੰਗ ਕਰਦਾ ਇਸ ਗੱਲ ਨੂੰ ਅਗਲੀ ਗੱਲ ਤੇ ਜਾਣ ਤੋਂ ਪਹਿਲਾਂ ਕਿ ਦੋ ਸੌ ਪਚਾਨਵੇਂ ਏ ਦੇ ਤਹਿਤ ਉਸ ਆਫੀਸਰ ਤੇ ਕੇਸ ਹੋਊਗਾ ਜਿਨ੍ਹਾਂ ਨੇ ਇਹਨਾਂ ਨੂੰ ਆਮੰਤਰਿਤ ਕੀਤਾ ਸੀ, ਉਸ ਬੰਦੇ ਨੂੰ ਸ਼ਾਮਲ ਕੀਤਾ ਜਾਊਗਾ ਕਿ ਭਾਈ ਤੂੰ ਗੈਸਟ ਤਾਂ ਸੱਦ ਲਏ, ਇਹਨਾਂ ਦਾ ਧਿਆਨ ਕਿਉਂ ਨਹੀਂ ਰੱਖਿਆ? ਔਰ ਧਾਰਮਿਕ ਚਿੰਨ੍ਹਾਂ ਦੀ ਬੇਹਰਮਤੀ ਕੀਤੀ ਹੈ, ਬੇਅਦਬੀ ਕੀਤੀ ਹੈ, ਇਹਨਾਂ ਦੀਆਂ ਭਾਵਨਾਵਾਂ ਹਰਟ ਨਹੀਂ ਹੋਈਆਂ? ਕੀ ਕੇਸ ਹੋਊਗਾ? ਕਰਨਗੇ ਸਾਡੇ ਗ੍ਰਹਿ ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਮਾਫੀ ਮੰਗਣਗੇ, ਜਾਂ ਫਿਰ ਅਸੀਂ ਇਹ ਸਮਝ ਲਈਏ ਤੁਸੀਂ ਸਿਰਫ ਡਰਾਮਾ ਕਰਦੇ ਹੋ, ਤੁਸੀਂ ਪੱਗਾਂ ਬੰਨ੍ਹ ਕੇ ਦਿਖਾਵਾ ਕਰਦੇ ਹੋ? ਔਰ ਅਸੀਂ ਆਪਦੇ ਪੰਜਾਬ ਵਾਲਿਆਂ ਨੂੰ ਕਹੀਏ ਕਿ ਇਹਨਾਂ ਦੇ ਦਿਖਾਵੇ 'ਚ ਨਾ ਆਓ। ਜੇ ਆਪਦੀ ਰੱਖਿਆ ਖੁਦ ਨਹੀਂ ਕਰੋਗੇ, ਜਿਹੜੀ ਕਿ ਸਾਨੂੰ ਗੁਰੂ ਸਿਖਾ ਕੇ ਗਏ ਨੇ, ਤਾਂ ਤੁਹਾਡਾ ਕੱਖ ਨਹੀਂ ਹੋਣਾ। ਇਹਨੂੰ ਇਹ ਸਮਝ ਲਈਏ। ਹੁਣ ਮੇਰੀ ਗੱਲ ਸੁਣੋ, ਇੱਥੇ ਆ ਖੜੇ ਨੇ, ਆ ਚਹਿਲ ਪਿੰਡ ਹੈ, ਇਹ ਸਰਪੰਚ ਨੇ ਉੱਥੋਂ ਦੇ। ਇਹਨਾਂ ਦੀਆਂ ਧੀਆਂ ਭੈਣਾਂ ਨੂੰ ਉੱਥੇ ਪ੍ਰਵਾਸੀ ਕੰਮ ਕਰਦੇ ਨੇ, ਇਹਨਾਂ ਦੇ ਉੱਤੇ ਮਾਧਵ ਇੱਕ ਫੈਕਟਰੀ ਹੈ, ਉਹਨਾਂ ਨੇ ਛੇੜਿਆ। ਇਹ ਜਾ ਕੇ ਗਏ ਥਾਣੇਦਾਰ ਕੋਲੇ ਕਿ ਰਿਪੋਰਟ ਲਿਖ ਲਓ ਭਾਈ ਸਾਹਿਬ। ਕੁੜੀਆਂ ਨਾਲ ਗਈਆਂ, ਪੇਰੈਂਟਸ ਨਾਲ ਗਏ। ਆਂਦੇ ਜੇ ਪੰਜਾਬੀ ਮੁੰਡੇ ਨੇ ਛੇੜਿਆ ਹੁੰਦਾ ਫਿਰ ਕੀ ਕਰਦੇ?
ਇਹ ਜਵਾਬ ਸੀ ਐਸਐਚਓ ਦਾ ਇਹਨਾਂ ਨੂੰ।
ਥਾਣੇਦਾਰ ਦਾ, ਐਸਐਚਓ ਦਾ ਇਹ ਜਵਾਬ ਸੀ। ਇਹ ਕੀ ਮੁੱਖ ਮੰਤਰੀ ਸਾਹਿਬ ਇਹਦਾ ਕੋਈ ਜਵਾਬ ਦੇਣਗੇ, ਦੱਸਣਗੇ ਕਿ ਇਹ ਐਸਐਚਓ ਸਸਪੈਂਡ ਜਾਂ ਡਿਸਮਿਸ ਹੋਊਗਾ ਕਿ ਨਹੀਂ? ਜੇ ਨਹੀਂ ਤਾਂ ਆਹ ਸਰਪੰਚ ਖੜੇ ਕਹਿ ਰਹੇ ਨੇ, ਸੁਣ ਲਓ ਇਹਨਾਂ ਦੀ ਜ਼ਬਾਨੀ, ਦੱਸੋ ਜੇ ਮਾੜਾ ਜਿਹਾ ਕੀ ਬੋਲਿਆ ਥਾਣੇਦਾਰ ਨੇ, ਆ ਕੇ ਦੱਸੋ ਦੋਨੇ, ਇਹ ਨਾਲ ਮੈਂਬਰ ਪੰਚਾਇਤ ਨੇ, ਸਰਪੰਚ ਨੇ,
ਕੀ ਗੱਲ ਹੋਈ ਹੈ ਤੁਹਾਡੇ ਪਿੰਡ?
ਅਸੀਂ ਚਹਿਲ ਪਿੰਡ ਤੋਂ।
ਮੇਰਾ ਖਿਆਲ ਕੁਆਟਰ ਵੀ ਉਹ ਮਾਧੋ ਕੰਪਨੀ ਵਾਲਿਆਂ ਨੇ ਪਾ ਕੇ ਦਿੱਤੇ ਹੋਏ ਨੇ।
ਹਾਂਜੀ ਹਾਂ ਹਾਂਜੀ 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 ਅਸੀਂ ਗਏ ਜੀ ਥਾਣੇ 'ਚ, ਬੱਚਿਆਂ ਦੇ ਮਾਂ-ਬਾਪ ਵੀ ਸੀਗੇ ਜੀ।
ਉਹਨਾਂ ਨੇ ਆਪਣੇ
ਅਸੀਂ ਪਹਿਲਾਂ ਦੋ ਘੰਟੇ ਸਾਨੂੰ ਮਿਲੇ ਨੇ ਐਸ ਐਚ ਓ ਸਾਹਿਬ ਗੁਰਪ੍ਰੀਤ ਸਿੰਘ ਹਾਂਡਾ। ਜਦੋਂ ਅਸੀਂ ਸਾਰੀ ਗੱਲ ਦੱਸੀ ਜਾ ਕੇ ਤੇ ਉਹਨਾਂ ਦੇ ਵੀ ਆਹ ਗੱਲ ਐਕਣ ਹੋਈ ਆ, ਉਹ ਕਹਿੰਦਾ ਤੁਸੀਂ ਮੁੜ ਕੇ ਪੰਤਾਲਾ ਉੱਥੇ ਫੇਰ ਲੈ ਕੇ ਆ ਗਏ ਵੀ ਤੁਹਾਡਾ ਰੌਲਾ ਗੌਲਾ। ਤੇ ਮੈਂ ਜੀ ਗੱਲ ਤਾਂ ਵੀ ਸਕੂਲ ਦੇ ਬੱਚਿਆਂ ਦੇ ਆ ਰਹੀ ਹੈ ਵੀ ਲੰਘਣ ਦੇ ਬੱਚੇ, ਉਹ ਬੱਚਿਆਂ ਨੇ ਆਪ ਕਹਿਤਾ ਵੀ ਸੀਟੀਆਂ ਮਾਰਦੇ ਨੇ, ਗੰਦ ਮੰਦ ਬੋਲਦੇ ਨੇ। ਤੇ ਉਹ ਐਸ ਐਚ ਓ ਨੇ ਜੀ ਸਾਨੂੰ ਕਹਿੰਦਾ ਵੀ ਜੇ ਕੋਈ ਪੰਜਾਬੀ ਛੇੜਦਾ ਵੀ ਤੁਸੀਂ ਕਹਿੰਦਾ ਫਿਰ ਇੱਕਣੇ ਇਕੱਠ ਕਰਕੇ ਆ ਜਾਂਦੇ। ਅਸੀਂ ਪੂਰੀ ਪੰਚਾਇਤ ਸੀਗੇ ਜੀ, ਉਹ ਵੀ ਲੇਡੀਜ਼ ਹੋਰ ਵੀ ਸੀਗੀਆਂ। ਸਾਡੀ ਕੋਈ ਐਪਲੀਕੇਸ਼ਨ ਕੁਛ ਨਹੀਂ ਲਿਖਿਆ ਜੀ। ਅਠਾਈ ਤਰੀਕ ਦਾ ਮਹਾ- ਹੋਇਆ ਹੈ ਜੀ ਹਾਦਸਾ ਇਹ। ਵੂਮਨ ਸੈੱਲ 'ਚ ਅਸੀਂ ਨੇ ਆਨਲਾਈਨ ਰਿਪੋਰਟ ਲਿਖਾਤੀ ਸੀ ਕਿ ਜੀ ਉੱਥੇ ਬਿਆਨ ਹੋ ਗਏ ਬੱਚਿਆਂ ਦੇ, ਪਰ ਐਸ ਐਚ ਓ ਨੂੰ ਸਾਡੀ ਕੋਈ ਥਾਣੇ 'ਚ ਕੋਈ ਕਾਰਵਾਈ ਨਹੀਂ ਹੋਈ।
ਹੁਣ ਦੇਖੋ, ਇਹ ਟ੍ਰੈਜਿਕ ਗੱਲ ਨਹੀਂ ਕਿ ਵੂਮਨ ਸੈੱਲ ਦੇ ਵਿੱਚ ਇਹਨਾਂ ਦੇ ਬਿਆਨ ਵੀ ਹੋ ਗਏ, ਉਹਨਾਂ ਬੱਚੀਆਂ ਦੇ ਬਿਆਨ ਵੀ ਹੋ ਗਏ, ਥਾਣੇਦਾਰ ਨੇ ਅੱਜ ਤੱਕ ਰਿਪੋਰਟ ਦਰਜ ਨਹੀਂ ਕੀਤੀ।
ਹਾਂਜੀ
ਅਠਾਈ ਤਰੀਕ ਅਠਾਈ ਤਰੀਕ ਮੀਨ ਮਹੀਨਾ ਉਹ ਚੱਲਿਆ।
ਹਾਂਜੀ
ਆਹ ਸਰਪੰਚ ਸਾਹਿਬ ਖੜੇ ਨੇ ਉਸੇ ਪਿੰਡ ਦੇ, ਆ ਮੈਂਬਰ ਪੰਚਾਇਤ ਨੇ।
ਹਾਂ ਜੀ, ਪਹਿਲਾਂ ਸਾਨੂੰ ਆਹ ਸਾਡਾ ਧੱਕੇ ਨਾਲ ਜੀ ਰਾਜੀਨਾਮਾ
ਉਦੋਂ ਪਹਿਲਾਂ ਇਹ ਕਦੋਂ ਕੀਤਾ ਰਾਜੀਨਾਮਾ?
ਇਹ ਜੀ ਇਹ ਤਿੰਨ ਮਹੀਨੇ ਹੋ ਗਏ।
ਇਸ ਰਾਜੀਨਾਮੇ ਨੂੰ ਤਿੰਨ ਮਹੀਨੇ ਹੋ ਗਏ। ਆ ਮਾੜਾ ਜਿਹਾ ਵਿਖਾਇਓ ਜੇ,
ਇਹ
ਕੋਈ ਸਾਡਾ
ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਰਾਜੀਨਾਮਾ ਹੋ ਰਿਹਾ ਹੈ,
ਰਾਜੀਨਾਮਾ ਜਿਹੜਾ ਹਿੰਦੀ 'ਚ ਲਿਖਿਆ ਹੋਇਆ, ਜਿਹੜਾ ਰਾਜੀਨਾਮਾ ਹੈ ਤੇ ਹਿੰਦੀ 'ਚ ਲਿਖਿਆ ਹੋਇਆ। ਦੇਖੋ, ਪੰਜਾਬ ਦੇ ਅੰਦਰ ਰਾਜੀਨਾਮਾ ਹੋਇਆ, ਇਹ ਹਿੰਦੀ 'ਚ ਲਿਖਿਆ ਹੋਇਆ।
ਹੋਇਆ ਲੜਾਈ ਹੋਈ ਲੜਾਈ ਸੀਗੀ ਜੀ, ਬਣਾਤਾ ਭਈਆਂ
ਔਰ ਇਹ ਵੀ ਧੱਕੇ ਨਾਲ। ਇੱਕ ਹੋਰ ਗੱਲ ਦੱਸ ਦਿਆਂ ਮੈਂ ਤੁਹਾਨੂੰ, ਅਸੀਂ ਗੱਲ ਕਰ ਰਹੇ ਸੀ ਉੱਥੇ ਕਿ ਮਹਾਰਾਸ਼ਟਰ 'ਚ ਤੀਜੀ ਲੈਂਗੁਏਜ ਹਿੰਦੀ ਨੂੰ ਬਣਾਇਆ ਸੀ, ਪੂਰਾ ਮਹਾਰਾਸ਼ਟਰ ਉੱਬਲ ਪਿਆ ਸੀ, ਸਾਰੇ ਲੀਡਰ ਉੱਬਲ ਪਏ ਸੀ ਤੇ ਸੱਤਾਂ ਦਿਨਾਂ ਬਾਅਦ ਵਾਪਸ ਲੈ ਲਿਆ ਸੀ ਫੈਸਲਾ। ਕੇਂਦਰੀ ਮੰਤਰੀ ਵੀ, ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ, ਆਪੋਜੀਸ਼ਨ ਦੇ ਲੀਡਰ ਮਹਾਰਾਸ਼ਟਰ ਦੇ ਸਭ ਬੋਲ ਪਏ ਤੇ ਦਿੱਲੀ ਜਿਹੜੀ ਤੀਜੀ ਭਾਸ਼ਾ ਬਣਾਈ ਸੀ ਹਿੰਦੀ ਵਾਪਸ ਲੈ ਲਈ। ਤੇ ਸਾਡੇ ਇੱਕ ਥਾਣੇਦਾਰ ਸਮਝੌਤਾ ਹਿੰਦੀ ਚ ਕਰਾ ਰਿਹਾ, ਪੰਜਾਬੀ ਚ ਨਹੀਂ ਕੀਤਾ। ਕੀ ਇਹ ਦੱਸਣਗੇ ਕਿ ਪੰਜਾਬੀ ਨਾਲ ਇਹ ਧੱਕਾ ਭਗਵੰਤ ਸਿੰਘ ਮਾਨ ਜੀ ਕਿਉਂ ਹੋ ਰਿਹਾ ਹੈ? ਕੌਣ ਹੈ ਇਸ ਧੱਕੇ ਦਾ ਜ਼ਿੰਮੇਦਾਰ? ਤੁਸੀਂ ਪੰਜਾਬੀ ਬੋਲਦੇ ਹੋ ਜਾਂ ਕਾਮੇਡੀ ਸਾਰੀ ਹਿੰਦੀ ਚ ਕਰਦੇ ਸੀ? ਜੇ ਹਿੰਦੀ ਚ ਕਰਦੇ ਤਾਂ ਕਪਿਲ ਸ਼ਰਮੇ ਦੀ ਥਾਂ ਤੇ ਹੋਣਾ ਸੀ, ਤੁਸੀਂ ਮੁੱਖ ਮੰਤਰੀ ਬਣਾਤੇ ਹੋ, ਬਹੁਤ ਵੱਡਾ ਅਹੁਦਾ ਹੈ ਪੰਜਾਬੀ ਕਰਕੇ। ਤੇ ਆ ਤੁਹਾਡੀ ਪੰਜਾਬੀ ਚ ਤੁਹਾਡਾ ਥਾਣੇਦਾਰ ਸਮਝੌਤਾ ਨਹੀਂ ਕਰ ਰਿਹਾ, ਉਹ ਥਾਣੇਦਾਰ ਭਾਦਸੋਂ ਦਾ ਹੈ। ਉਹ ਕਹਿ ਰਿਹਾ ਜੇ ਪੰਜਾਬੀ ਕੁੜੀਆਂ ਨੂੰ ਛੇੜਿਆ ਤਾਂ ਛੇੜਨਗੇ, ਜੇ ਤੁਹਾਡੇ ਪੰਜਾਬੀ ਮੁੰਡੇ ਛੇੜਦੇ ਫੇਰ ਕੀ ਕਰਦੇ? ਅਸੀਂ ਮਾਰਦੇ ਜੁੱਤੀਆਂ, ਨਾਲੇ ਫੜ ਕੇ ਸੁੱਟਦੇ ਥਾਣੇ 'ਚ, ਪਰ ਤੁਹਾਡੇ ਪੁਲਿਸ ਵਾਲੇ ਉਹਨਾਂ ਪ੍ਰਵਾਸੀਆਂ ਨੂੰ ਹੱਥ ਨਹੀਂ ਲਾਉਣ ਦੇ ਰਹੇ। ਆਹ ਖੜੇ ਵਿਕਟਮ ਜਿਨ੍ਹਾਂ ਦੇ ਪਿੰਡ ਦੀਆਂ ਬੱਚੀਆਂ ਨਾਲ ਆ ਹੋ ਰਿਹਾ, ਕੀ ਬੋਲੂਗਾ ਕੋਈ?
ਹੋਰ ਵੀ ਸੀਗੇ ਦਸ ਬੰਦੇ ਜੀ ਨਾਲ ਸਾਡੇ ਪੰਚਾਇਤ ਦੇ।
ਸਾਰਾ ਪਿੰਡ ਤੁਸੀਂ ਪੀੜਤ ਕੀਤਾ ਹੋਇਆ, ਚਾਰ ਮਹੀਨਿਆਂ ਤੋਂ ਵਿਚਾਰਿਆਂ ਨਾਲ ਧੱਕਾ ਕਰ ਰਹੇ ਹੋ, ਤੁਹਾਡਾ ਐਮਐਲਏ ਵੀ ਵਿੱਚੇ ਹੈ। ਇਹ ਬੰਦਿਆਂ ਨੂੰ ਫੜ ਕੇ ਲੈ ਜਾਂਦੇ ਹੋ, ਇਹਨਾਂ ਦੀ ਲੋਕਲ ਇੰਪਲੋਇਮੈਂਟ ਦਿੱਤੀ ਹੈ, ਪੂਰੇ ਪਿੰਡ ਦਾ ਕਲਚਰ ਖਰਾਬ ਕਰਤਾ। ਉੱਥੇ ਨਹਾਉਂਦੇ ਨੇ ਸ਼ਰੇਆਮ, ਉਹ ਸਿਗਰਟਾਂ ਪੀਂਦੇ ਨੇ, ਬੁੜੀਆਂ ਦਾ ਨਿਕਲਣਾ ਮੁਸ਼ਕਲ ਹੋਇਆ ਪਿਆ।
ਸਿਗਰਟਾਂ ਪੀਣੇ ਸੜਕਾਂ ਤੇ ਜੀ ਵੀਡੀਓ
ਕੁਛ ਕਰੂੰਗੇ?
ਜਾਂ ਨਾਂ ਦੇ ਮੁੱਖ ਮੰਤਰੀ ਹੋ?
ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਅੱਜ ਕਾਲਸਨਾ ਪਿੰਡ ਦੇ ਇਜਲਾਸ 'ਚ ਜੋ ਅਵਾਰਡ ਸਰਪੰਚ ਸਾਹਿਬ ਨੂੰ ਦਿੱਤਾ ਗਿਆ ਸੀ ਲਾਲ ਕਿਲੇ ਤੋਂ, ਉਹ ਵਾਪਸ ਦੇਣ ਦਾ ਫੈਸਲਾ ਕੀਤਾ ਗਿਆ। ਸਰਪੰਚ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਕ ਗੁਰਸਿੱਖ ਨੂੰ ਲਾਲ ਕਿਲੇ ਅੰਦਰ ਅਵਾਰਡ ਲੈਣ ਲਈ ਸੱਦਾ ਦਿੱਤੇ ਜਾਣ ਦੇ ਬਾਵਜੂਦ ਅੰਦਰ ਨਹੀਂ ਜਾਣ ਦਿੱਤਾ ਗਿਆ, ਜਦੋਂ ਕਿ ਦੇਸ਼ ਨੂੰ ਆਜ਼ਾਦ ਕਰਵਾਉਣ ਵੇਲੇ ਅੱਸੀ ਪਰਸੈਂਟ ਕੁਰਬਾਨੀਆਂ ਜਿਹੜੀਆਂ ਸਿੱਖਾਂ ਦੀਆਂ ਨੇ। ਸਰਪੰਚ ਸਾਹਿਬ, ਕਿਉਂ ਫੈਸਲਾ ਲੈ ਲਿਆ ਅਵਾਰਡ ਵਾਪਸ ਕਰਨ ਦਾ?
ਦੇਖੋ ਜੀ, ਜਦ ਹੁਣ ਉੱਥੇ ਗਏ ਸੀ, ਉਹਨਾਂ ਨੇ ਸਾਨੂੰ ਜਿਵੇਂ ਬੁਲਾਇਆ ਸੀ, ਦਿੱਤਾ ਸੀ ਇਨਵੀਟੇਸ਼ਨ ਲੈਟਰ, ਤੇ ਉਹਦੇ ਹਿਸਾਬ ਨਾਲ ਅੰਦਰ ਜਾਣਾ ਸਾਡਾ ਬਣਦਾ ਸੀ। ਤੇ ਉਹਨਾਂ ਨੇ ਸਾਰੀ ਇਨਕੁਆਇਰੀਆਂ ਕਰਾਈ ਸੀ, ਦੋ ਮਹੀਨੇ ਪਹਿਲਾਂ ਸਾਰੀ ਇਨਵੈਸਟੀਗੇਸ਼ਨ ਹੋਈ ਸੀ। ਤੇ ਫਿਰ ਉੱਥੋਂ ਜਦ ਉਹਨੇ ਸਾਨੂੰ ਇੱਕ ਬੇਇੱਜ਼ਤੀ ਕਰ ਬੇਇੱਜ਼ਤ ਕਰਕੇ ਘਰੇ ਭੇਜਿਆ, ਤਾਂ ਫਿਰ ਹੁਣ ਇਹ ਸਨਮਾਨ ਅਸੀਂ ਨੇ ਕੀ ਕਰਨਾ? ਤੇ
ਨਹੀਂ, ਤੁਹਾਡੇ ਨਾਲ ਕੋਈ ਸ਼ਰਤ ਵੀ ਰੱਖੀ ਗਈ?
ਸ਼ਰਤ ਹਾਂਜੀ ਇਹੀ ਸੀ, ਉਹੀ ਉਹ ਉਹ ਤਾਂ ਜ਼ਿਆਦਾ ਬਹੁਤ ਸ਼ਰਮਨਾਕ ਹੈ ਵੀ ਉਹ ਏ ਐਸ ਪੀ ਸੀ ਜਿਹੜੇ ਸ਼ਸ਼ੀਕਾਂਤ ਗੌਰ ਜੀ, ਉਹ ਕਹਿੰਦੇ ਜੇ ਤੁਸੀਂ ਸਰ ਜਾਣਾ ਚਾਹੁੰਦੇ ਹੋ, ਦੇਖੋ ਅਸੀਂ ਇੰਨੀ ਦੂਰੋਂ ਗਏ ਸੀ ਸੀ ਅੰਦਰ ਜਾ ਕੇ ਚਲੋ ਦੇਖਦੇ ਕੀ ਹੈ, ਫਸਟ ਟਾਈਮ ਗਏ ਸੀ ਪੰਜਾਬ ਤੋਂ। ਤੇ ਉਹ ਕਹਿੰਦੇ ਵੀ ਤੁਸੀਂ ਜੇ ਜਾਣਾ ਚਾਹੁੰਦੇ ਹੋ ਤਾਂ ਸਰ ਇਹਨਾਂ ਨੂੰ ਉਤਾਰ ਕੇ ਉਹ ਬਣੇ ਹੋਏ ਨੇ ਉਹਨਾਂ ਤੰਬੂ ਵਾਲੇ ਰੂਮ ਵੀ ਉੱਥੇ ਰੱਖ ਦਿਓ, ਵਾਪਸੀ ਜਾ ਕੇ ਪਾ ਲਿਓ। ਤੇ ਉਹ ਸੁਣ ਕੇ ਬੜਾ ਮੈਨੂੰ ਧੱਕਾ ਲੱਗਿਆ, ਮਨ ਨੂੰ ਠੇਸ ਲੱਗੀ ਵੀ ਇਹ ਚੀਜ਼ ਲਈ ਅਸੀਂ ਏਕੜ ਥੋੜ੍ਹੀ ਹੈ ਵੀ ਇੰਨੇ ਕੁ ਸਨਮਾਨ ਲਈ ਅਸੀਂ ਉਤਾਰ ਦਈਏ, ਇਹ ਗੁਰੂਆਂ ਨੇ ਬਖਸ਼ੇ ਹੋਏ ਨੇ, ਇਹ ਏਕੜ ਨਹੀਂ ਉਤਰ ਸਕਦੇ। ਬਟ ਜਿਹੜਾ ਹੁਣ ਇਹ ਸਨਮਾਨ ਦੀ ਵਾਪਸੀ ਦੀ ਗੱਲ ਹੈ, ਉਹ ਹੁਣ ਸਾਡੇ ਪੰਚਾਇਤ ਨੇ ਸਾਰੇ ਗ੍ਰਾਮ ਪੰਚਾਇਤ ਬੁਲਾਈ ਗਈ ਹੈ, ਗ੍ਰਾਮ ਸਭਾ ਹੋਈ ਹੈ, ਤੇ ਉਹ ਪਿੰਡ ਦਾ ਮੇਰਾ ਇਹਦੇ 'ਚ ਨਿੱਜੀ ਹੁਣ ਕੁਛ ਨਹੀਂ ਰਿਹਾ। ਦੇਖੋ ਮੈਂ ਤਾਂ
ਇਹ ਮਤਾ ਪਾਇਆ ਤੁਸੀਂ, ਕਿੱਥੇ ਤੱਕ ਮੈਸੇਜ ਆਊਗਾ?
ਮੈਸੇਜ ਤਾਂ ਇਹਨੂੰ ਤੁਹਾਡੇ ਰਾਹੀਂ ਸਾਰੇ ਜਾ ਰਿਹਾ, ਬਾਕੀ ਅਸੀਂ ਜੋ ਵੀ ਹੋਇਆ ਪੰਜਾਬ ਸਰਕਾਰ ਨੂੰ ਤੇ ਐਸ ਜੀ ਪੀ ਸੀ ਨੂੰ, ਭਾਰਤ ਸਰਕਾਰ ਨੂੰ, ਸਾਰਿਆਂ ਨੂੰ ਕੱਢਾਂਗੇ, ਇਹ ਬਾਈ ਪੋਸਟ ਜਾਏਗਾ ਮਤਾ ਸਾਰਾ। ਪਰ ਉਹ ਹੁਣ ਗ੍ਰਾਮ ਪੰਚਾਇਤ 'ਚ ਹੋ ਗਿਆ, ਗ੍ਰਾਮ ਸਭਾ ਹੋ ਗਈ ਜਿਹੜੀ, ਉਹ ਸਾਰਾ ਹੁਣ ਸਾਡੇ ਪਿੰਡ ਦਾ ਮੁੱਦਾ ਇਹ, ਤੇ ਪਿੰਡ ਨੇ ਕੀਤਾ ਫੈਸਲਾ ਵੀ ਹਾਂ ਇਹ ਅਸੀਂ ਸਨਮਾਨ ਨਹੀਂ ਰੱਖਣਾ, ਇਹ ਵੀ ਅਸੀਂ ਵਾਪਸ ਕਰਨਾ।
ਸੁਣਿਆ ਤੁਸੀਂ ਕਿੰਨੀ ਸ਼ਰਮਨਾਕ ਗੱਲ ਹੈ ਕਿ ਅੰਮ੍ਰਿਤਧਾਰੀ ਸਿੱਖ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਔਰ ਉਸ ਵਾਸਤੇ ਸ਼ਰਤ ਰੱਖੀ ਗਈ ਕਿ ਤੁਸੀਂ ਦਸਵੇਂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੈ ਜਿਹੜੀ ਕਕਾਰਾਂ ਦੀ, ਉਹ ਉਤਾਰ ਕੇ ਅੰਦਰ ਜਾ ਸਕਦੇ ਹੋ ਔਰ ਦੇਖਣ ਤੋਂ ਬਾਅਦ ਵਾਪਸੀ ਦੇ ਉਹ ਕਕਾਰ ਨੇ ਜਿਹੜੇ ਪਾ ਸਕਦੇ ਹੋ। ਸਾਡੇ ਨਾਲ ਸਾਬਕਾ ਸਰਪੰਚ ਨੇ ਪਿੰਡ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿੰਨਾ ਕੁ ਇਸ ਗੱਲ ਨੂੰ ਤੁਸੀਂ ਹੱਦ ਤੱਕ ਦੂਰ ਤੱਕ ਲੈ ਕੇ ਜਾਓਗੇ ਕਿ ਜੋ ਜ਼ਿਆਦਤੀ ਹੈ ਜਿਹੜੀ ਕਿ ਗੁਰਸਿੱਖ ਨਾਲ ਹੋਈ ਆ।
ਦੇਖੋ, ਇਹ ਬਹੁਤ ਵੱਡਾ ਧੱਕਾ ਜੀ ਸਿੱਖ ਕੌਮ ਨਾਲ। ਅਸੀਂ ਇਹਨੂੰ ਮੀਡੀਆ ਦੇ ਜ਼ਰੀਏ ਤਕਰੀਬਨ ਦਸ ਦਿਨਾਂ ਤੋਂ ਰੋਜ਼ ਅਸੀਂ ਪ੍ਰੈਸ ਕਾਨਫਰੰਸ ਸਾਡੀ ਹੁੰਦੀ ਰਹਿੰਦੀ ਹੈ, ਕਿਸੇ ਕਦੇ ਕਿਸੇ ਚੈਨਲ ਤੇ, ਕਦੇ ਕਿਸੇ ਚੈਨਲ ਤੇ। ਅਸੀਂ ਇਹਨੂੰ ਪੂਰਾ ਤੁਹਾਡੇ ਜ਼ਰੀਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਅਸੀਂ ਬੇਨਤੀ ਕਰੀ ਸੀ, ਉਹਨਾਂ ਤੋਂ ਹਜੇ ਸਾਨੂੰ ਟਾਈਮ ਨਹੀਂ ਮਿਲਿਆ, ਐਸ ਜੀ ਪੀ ਸੀ ਤੋਂ ਟਾਈਮ ਨਹੀਂ ਮਿਲਿਆ। ਸਾਡੇ ਇੱਥੇ ਐਸ ਜੀ ਪੀ ਸੀ ਮੈਂਬਰ ਨੇ ਥੋੜਾ ਸਾਹਿਬ, ਉਹਨਾਂ ਨੂੰ ਵੀ ਅਸੀਂ ਲੈਟਰ ਦਿੱਤਾ, ਉਹਨਾਂ ਨੇ ਵੀ ਕਿਹਾ ਵੀ ਮੈਂ ਐਸ ਜੀ ਪੀ ਸੀ ਨਾਲ ਗੱਲ ਕਰੀ ਹੈ ਤੇ ਪ੍ਰਧਾਨ ਸਾਹਿਬ ਦਾ ਇੱਕ ਅਖਬਾਰੀ ਬਿਆਨ ਆਇਆ। ਮਤਲਬ ਸਾਡੇ ਕੋਲ ਅਜੇ ਤੱਕ ਕੋਈ ਨਹੀਂ ਪਹੁੰਚਿਆ, ਪਰ ਅਸੀਂ ਇਹ ਲੜਾਈ ਐਂਡ ਤੱਕ ਲੜਾਂਗੇ।
ਬਿੱਲੂ ਜੀ, ਕਿਵੇਂ ਦੇਖਦੇ ਹੋ, ਨਾ ਐਸਜੀਪੀਸੀ ਦਾ ਕੋਈ ਨੁਮਾਇੰਦਾ ਆਇਆ, ਨਾ ਚੁੱਲ੍ਹਿਆਂ ਵਾਲੀ ਗੱਲਾਂ ਵਾਲਾ ਕੋਈ ਨੁਮਾਇੰਦਾ ਆਇਆ, ਨਾ ਜਥੇਦਾਰ ਅਕਾਲ ਤਖਤ ਸਾਹਿਬ ਆਏ, ਨਾ ਹੀ ਕੋਈ ਵੱਡੀ ਸਿੱਖ ਜਥੇਬੰਦੀ ਪਿੰਡ ਚ ਆਈ, ਇੱਥੋਂ ਤੱਕ ਕਿ ਫੋਨ ਤੱਕ ਨਹੀਂ ਕੀਤਾ ਗਿਆ।
ਜਿਵੇਂ ਬਾਈ ਜੀ ਮਾਨ ਸਾਹਿਬ ਨੇ ਦੱਸਿਆ, ਇਹ ਸਾਰਿਆਂ ਨਾਲੋਂ ਵੱਡੀ ਟ੍ਰੈਜਡੀ ਆ, ਦੁਖਾਂਤ ਆ ਸਾਡਾ ਸਿੱਖ ਕੌਮ ਦਾ ਅੱਜ ਇਹ। ਇਹ ਪੰਜਾਬ ਤੇ ਕਿੱਡਾ ਵੱਡਾ ਇਹ ਕਲੰਕ ਹੈ ਵੀ ਜਿੰਨੇ ਚੁਣੇ ਹੋਏ ਨੁਮਾਇੰਦੇ ਸਾਡੇ ਚਾਹੇ ਸਾਡਾ ਮੁੱਖ ਮੰਤਰੀ ਹੋਵੇ, ਚਾਹੇ ਸਾਡਾ ਐਮਐਲਏ ਹੋਵੇ, ਜਾਂ ਸਾਡਾ ਐਮਪੀ ਹੋਵੇ, ਜਾਂ ਸਾਡੀ ਸ਼੍ਰੋਮਣੀ ਕਮੇਟੀ ਹੋਵੇ, ਜਾਂ ਅਕਾਲੀ ਦਲ ਦੇ ਨੁਮਾਇੰਦੇ, ਅੱਜ ਤੱਕ ਸਾਡੀ ਕਿਸੇ ਨੇ ਸਾਰ ਨਹੀਂ ਲਈ। ਇਹ ਇਦੋਂ ਵੱਡੀ ਹੋਰ ਕਿਹੜੀ ਘਟਨਾ ਹੋ ਸਕਦੀ ਹੈ ਇੱਕ ਸਿੱਖ ਦੇ ਲਈ, ਜਿਹੜੀ ਉਹਨੂੰ ਕਹਿਣ ਵੀ ਤੈਨੂੰ ਸਨਮਾਨ ਤਾਂ ਮਿਲਣਾ, ਸ੍ਰੀ ਸਾਹਿਬ ਲਾਹ ਕੇ ਉੱਥੇ ਰੱਖ ਦੇ।
ਜਦੋਂ ਕਿ ਸੱਦਾ ਆਪ ਦਿੱਤਾ।
ਆਪ ਬੁਲਾ ਕੇ ਉਹਨੂੰ ਇਹ ਕਿਹਾ ਵੀ ਸ੍ਰੀ ਸਾਹਿਬ ਉੱਥੇ ਰੱਖ ਦੇ, ਲਾਹ ਕੇ ਦੁਬਾਰਾ ਪਾ ਲਈਂ, ਫਿਰ ਤੈਨੂੰ ਸਨਮਾਨ ਮਿਲੇਗਾ। ਇਦੋਂ ਵੱਡੀ ਇੱਕ ਸਾਡੇ ਦੇਸ਼ ਦੇ ਵਿੱਚ ਇਦਾਂ ਦੇ ਸਿੱਖਾਂ ਨਾਲ ਹਾਲਾਤ ਹੋਣ, ਉਹ ਕੀ ਉਮੀਦ ਕਰਦੇ ਨੇ ਵੀ ਹੋਰ ਜਿਹੜੀ ਕੋਈ ਗੱਲ ਕੋਈ ਹੋਵੇ ਅਸੀਂ ਤਾਂ ਉਸ ਨੀਂਦ ਚੋਂ ਜਾਗਾਂਗੇ। ਅੱਜ ਤੱਕ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਖੁਦ ਇੱਥੇ ਖੜ ਕੇ ਫੋਨ ਕੀਤਾ ਵੀ ਪ੍ਰਧਾਨ ਜੀ ਆਹ ਕਹਾਣੀ ਬਣ ਗਈ, ਅਸੀਂ ਤੁਹਾਨੂੰ ਮਿਲਣਾ ਹੈ, ਤੁਹਾਨੂੰ ਆਹ ਸਾਰਾ ਆ ਕੇ ਵਾਕਿਆ ਦੱਸਣਾ। ਉਹ ਕਹਿੰਦੇ ਮੇਰੇ ਕੋਲ ਟਾਈਮ ਨਹੀਂ ਹੈ, ਮੈਨੂੰ WhatsApp ਕਰ ਦਿਓ ਬਸ, ਮੈਂ ਬਿਆਨ ਦੇ ਦਿੰਦਾ। ਬਿਆਨ ਦੇ ਤਾਂ ਕਾਫੀ ਹੋ ਗਿਆ। ਉਹ ਆਪਣੀ ਟੀਮ ਲੈ ਕੇ ਜਾਂਦੇ, ਪੰਜ ਸੱਤ ਦਸ ਬੰਦੇ ਜਾਂਦੇ, ਐਡਜੈਕਟਿਵ ਜਾ ਕੇ ਮਿਲਦੀ, ਅਮਿਤ ਸ਼ਾਹ ਨੂੰ ਮਿਲਦੀ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੂੰ, ਕੋਈ ਉੱਥੋਂ ਉਹਨਾਂ ਦੇ ਕੰਨ ਤੇ ਜੂੰ ਸਰਕਦੀ ਪਤਾ ਲੱਗਦਾ, ਪਰ ਨਹੀਂ ਕੋਈ ਕਿਸੇ ਨੂੰ ਗੱਲ ਹੀ ਨਹੀਂ ਹੈ। ਨਾ ਹੀ
ਜੇਕਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਸ ਗੱਲ ਤੇ ਆਵਾਜ਼ ਨਹੀਂ ਚੱਕ ਸਕਦਾ, ਸੈਂਟਰ ਨੂੰ ਲਿਖ ਕੇ ਨਹੀਂ ਦੇ ਸਕਦਾ, ਤਾਂ ਉਹ ਪ੍ਰਬੰਧਕ ਹੀ ਚਲਾ ਰਿਹਾ ਜਿਹਨੂੰ ਗੁਰਸਿੱਖੀ ਦਾ ਧਿਆਨ ਹੀ ਨਹੀਂ ਵੀ ਮੇਰੇ ਪੰਜਾਬ ਦੇ ਅੰਦਰ ਗੁਰਸਿੱਖਾਂ ਨਾਲ ਕੀ ਹੋ ਰਿਹਾ।
ਦੇਖੋ, ਉਹਨਾਂ ਨੂੰ ਇੱਕੋ ਇੱਕ ਮਸਲਾ ਆ, ਜਿੱਦਾਂ ਕੁਰਸੀ ਸੁਖਬੀਰ ਬਾਦਲ ਦੀ ਖਤਰੇ 'ਚ ਹੁੰਦੀ ਹੈ, ਉਦਾਂ ਹੀ ਇਕੱਠੇ ਹੋ ਕੇ ਉਹ ਪ੍ਰੈਸ ਕਾਨਫਰੰਸ ਵੀ ਕਰਦੇ ਨੇ, ਜਥੇਦਾਰ ਵੀ ਇਕੱਠੇ ਹੋ ਜਾਂਦੇ ਆ, ਉਦੋਂ ਹੀ ਉਹਦੇ ਉਦੋਂ ਹੀ ਪ੍ਰੈਸ ਨੂੰ ਇਕੱਠੇ ਕਰਕੇ ਆਪਣੀ ਆਵਾਜ਼ ਆ ਜਿਹੜੀ ਲੋਕਾਂ 'ਚ ਦੱਸਦੇ ਨੇ ਵੀ ਆਹ ਗੱਲ ਇੱਦਾਂ ਨਹੀਂ ਇੱਦਾਂ ਆ। ਪਰ ਅੱਜ ਐਡੇ ਵੱਡੇ ਮਸਲੇ ਤੇ ਜਿਸ ਜਿਸ ਦੀ ਉਹਨਾਂ ਦੀ ਜ਼ਿੰਮੇਵਾਰੀ ਹੈ, ਜੇ ਸਿੱਖ ਕੌਮ ਦੇ ਆਗੂ ਬਣਾਏ ਨੇ ਉਹ, ਪੰਥਕ ਇੱਕ ਸੰਸਥਾ ਦੇ ਮੁਖੀ ਨੇ, ਇਸ ਗੱਲ ਲਈ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਇੱਕ ਸਿਰਫ ਬਿਆਨ ਦੇ ਦਿੱਤਾ ਅਖਬਾਰ 'ਚ, ਉਹਨਾਂ ਦੀ ਜ਼ਿੰਮੇਵਾਰੀ ਖਤਮ ਹੋ ਗਈ। ਇਸ ਕਰਕੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ। ਤਾਂ ਹੀ ਅੱਜ ਪਿੰਡ ਨੇ ਇਕੱਠੇ ਹੋ ਕੇ, ਆਲੇ ਦੁਆਲੇ ਦੀਆਂ ਪੰਚਾਇਤਾਂ ਨੇ ਇਕੱਠੇ ਹੋ ਕੇ ਆਪਣੇ ਵੱਲੋਂ ਇੱਕ ਆਵਾਜ਼ ਉਠਾਈ ਹੈ ਵੀ ਗ੍ਰਾਮ ਸਭਾ ਕਰੀਏ ਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਭੇਜੀਏ, ਸ਼ਾਇਦ ਕਿਤੇ ਜਾ ਕੇ ਸਾਡੀ ਜਿਹੜੀ ਸੁਣਵਾਈ ਹੋ ਜਾਵੇ।
ਸੁਣਿਆ ਤੁਸੀਂ, ਅਵਾਰਡ ਵਾਪਸ ਕਰਨ ਤੋਂ ਬਾਅਦ ਸਿੱਧੇ ਤੌਰ ਤੇ ਸਰਪੰਚ ਸਾਹਿਬ ਵੱਲੋਂ ਕਿਹਾ ਗਿਆ ਕਿ ਇਹ ਮਸਲਾ ਜਿਹੜਾ ਇਹ ਹੁਣ ਮੇਰਾ ਆਪਣਾ ਪਰਸਨਲ ਨਹੀਂ ਰਿਹਾ, ਇਹ ਪਿੰਡ ਦਾ, ਕੌਮ ਦਾ ਤੇ ਪੰਥ ਦਾ ਮਸਲਾ ਹੈ। ਜਿਸ ਹੱਦ ਤੱਕ ਵੀ ਜਾਣਾ ਚਾਹੇ ਉਹ ਕਹਿੰਦੇ ਵੀ ਅਸੀਂ ਜਾਵਾਂਗੇ ਔਰ ਇਹਦਾ ਫੈਸਲਾ ਔਰ ਮਾਫੀ ਹੈ ਜਿਹੜੀ ਮੰਗਵਾਵਾਂਗੇ।